ਦਰਸ਼ਕੋ, ਕੀ ਤੁਸੀਂ ਜਾਣਦੇ ਹੋ ਕਿ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਸ ਖੰਡੇ ਤੇ ਬਾਟੇ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਦੇ ਸਮੇਂ ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ, ਉਹ ਖੰਡਾ ਤੇ ਬਾਟਾ ਕਿੱਥੋਂ ਆਇਆ ਸੀ? ਅੱਜ ਤੁਹਾਨੂੰ ਉਸ ਨਗਰ ਦੇ ਦਰਸ਼ਨ ਕਰਵਾਉਣੇ ਨੇ ਤੇ ਦਰਸ਼ਨ ਕਰਵਾਉਣੇ ਨੇ ਉਸ ਥਾਂ ਦੇ ਉਹਨਾਂ ਪਰਿਵਾਰਾਂ ਦੇ ਜਿਹੜੇ ਸੈਂਕੜੇ ਸਾਲਾਂ ਤੋਂ ਇੱਦਾਂ ਹੀ ਸਰਬਲੋਹ ਦੇ ਖੰਡੇ ਬਾਟੇ ਦੇ ਨਾਲ ਨਾਲ ਹਰ ਤਰ੍ਹਾਂ ਦੇ ਜਿਹੜੇ ਬਰਤਨ ਨੇ ਉਹ ਸੈਂਕੜੇ ਸਾਲਾਂ ਤੋਂ, ਸਦੀਆਂ ਤੋਂ ਬਣਾਉਂਦੇ ਆ ਰਹੇ ਹੈ। ਗੁਰੂ ਹਰਿਰਾਏ ਸਾਹਿਬ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਕਿਵੇਂ ਇਸ ਨਗਰ ਨੂੰ ਨਿਵਾਜਿਆ, ਕੀ ਸਬੰਧ ਹੈ ਇਸ ਨਗਰ ਦਾ ਮਹਾਭਾਰਤ ਦੇ ਕਿਸੇ ਵੱਡੇ ਯੋਧੇ ਦੇ ਨਾਲ, ਅੱਜ ਸਾਰੀ ਗੱਲ ਤੁਹਾਨੂੰ ਦੱਸਣੀ ਹੈ। ਅੱਜ ਅਸੀਂ ਪਹੁੰਚੇ ਹਾਂ ਖਰੜ ਦੇ ਬਿਲਕੁਲ ਨਜ਼ਦੀਕ 12 ਕਿਲੋਮੀਟਰ ਦੂਰ ਪਿੰਡ ਹੈ ghadauan। ghadauan ਪਿੰਡ ਉਹ ਇੱਕ ਪਿੰਡ ਹੈ ਜਿੱਥੇ ਗੁਰੂ ਹਰਿਰਾਏ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਚਰਨ ਪਾਏ, ਜਿੱਥੇ ਸੈਂਕੜੇ ਸਾਲਾਂ ਤੋਂ, ਇਹ ਕਹਿ ਲਓ ਵੀ ਗੁਰੂ ਸਾਹਿਬ ਜੀ ਦੀ ਆਮਦ ਤੋਂ ਵੀ ਪਹਿਲਾਂ ਇੱਥੇ sarablohDeBhande ਬਣਾਏ ਜਾਂਦੇ ਸੀ। ਤੇ ਅੱਜ ਵੀ ਤੁਹਾਨੂੰ ਉਸ ਪੁਰਾਤਨ ਫੈਕਟਰੀ 'ਚ ਲੈ ਕੇ ਜਾਣਾ ਹੈ ਜਿਹੜੀ ਲਗਭਗ ਪਿਛਲੇ 10-12 ਪੀੜ੍ਹੀਆਂ ਤੋਂ sarablohDeBhande ਬਣਾਉਂਦੀ ਆ ਰਹੀ ਹੈ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਉਸ ਫੈਕਟਰੀ ਦੇ ਜਿੱਥੋਂ ਕੇਵਲ ਦੇਸ਼ ਦੇ ਵਿੱਚ ਨਹੀਂ, ਦੁਨੀਆ ਦੇ ਹਰ ਕੋਨੇ ਦੇ ਵਿੱਚ, ਕੈਨੇਡਾ, ਅਮਰੀਕਾ, ਰਸ਼ੀਆ, ਯੂਰਪਨ ਕੰਟਰੀਆਂ ਤੱਕ ਵੀ sarablohDeBhande ਪਹੁੰਚਦੇ ਨੇ। ਸਾਡੇ ਨਾਲ ਸਨ ਵੀਰ ਹਰਪ੍ਰੀਤ ਸਿੰਘ ਜੀ ਜੋ USA ਰਹਿੰਦੇ ਨੇ ਤੇ ਇਸ ਸਮੇਂ ਪੰਜਾਬ ਆਏ ਹੋਏ ਨੇ, ਤੇ ਨਾਲ ਸਨ ਵੀਰ ਬਲਵੀਰ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ। ਸੋ ਆਓ ਆਪਾਂ ਰਲ ਮਿਲ ਕੇ ghadauan ਪਿੰਡ ਦੇਖਦੇ ਹਾਂ। ਇਹ ਪਾਸੇ ਆ ਤੇ ਦੱਸਿਆ ਵੀ ਅੱਗੇ ਉਹ ਪਰਿਵਾਰ ਹੈ। ਇਹ ਵੀ ਹੁਣ ਪਿੰਡਾਂ ਵਿੱਚ ਵੀ ਦਿਖਣ ਲੱਗ ਪਏ ਕਾਲੇ।
ਇੱਥੇ ਯੂਨੀਵਰਸਿਟੀ ਕਰਕੇ ਇੱਥੇ ਰਹਿੰਦੇ ਆ ਜੀ ਜ਼ਿਆਦਾਤਰ ਸਟੂਡੈਂਟ।
ਹਾਂ, ਇੱਥੇ ਵੀ ਜੀ ਮੋਹਾਲੀ ਨੇੜੇ ਆ ਨਾ, ਚੰਡੀਗੜ੍ਹ ਯੂਨੀਵਰਸਿਟੀ ਨੇੜੇ ਆ ਗਈ, ਫਿਰ ਖਰੜ ਨੇੜੇ।
ਇੱਧਰ ਵੀ ਤੁਸੀਂ ਲੈ ਲਓ ਵਿਊ।
ਇਹ ਆ ਵੀਰ ਜੀ ਹੈ ਉਹ। ਦਰਸ਼ਕੋ, ਅੱਗੇ ਚੱਲਦਿਆਂ ਚੱਲਦਿਆਂ ਆ ਗਿਆ ਇਹ ਸਰੋਵਰ ghadauan ਦਾ। ਦੱਸਿਆ ਜਾਂਦਾ ਵੀ ਜਿਹੜਾ ਪਾਂਡਵਾਂ ਦੇ ਵਿੱਚੋਂ ਇੱਕ ਭਰਾ ਸੀ ਭੀਮ ਸੈਨ, ਭੀਮ ਦਾ ਇਹ ਘਰਵਾਲੀ ਦਾ ਨਾਮ ਸੀ ਹਿੰਡੀਕਾ। ਹਿੰਡੀਕਾ ਰਾਖਸ਼ਣੀ ਦੀ ਕੁੱਖ ਦੇ ਵਿੱਚੋਂ ਇਸੇ ਹੀ ਥਾਂ ਦੇ ਉੱਪਰ ਇਸ ਨਗਰ ਦੇ ਵਿੱਚ ਜਨਮ ਹੋਇਆ ਸੀ ਪੁੱਤਰ ਦਾ, ਜਿਹਦਾ ਨਾਮ ਦੱਸਿਆ ਜਾਂਦਾ ਘਟੋਤਕਚ। ਘਟੋਤਕਚ ਇੱਕ ਬਹੁਤ ਸੂਰਮਾ ਹੋਇਆ। ਮਹਾਭਾਰਤ ਦੀ ਜੰਗ ਦੇ ਵਿੱਚ ਕੁਰੂਕਸ਼ੇਤਰ ਦੇ ਮੈਦਾਨ ਵਿੱਚ ਸ਼ਹੀਦ ਹੋਇਆ ਘਟੋਤਕਚ ਕਰਨ ਦੇ ਬ੍ਰਹਮ ਅਸਤਰ ਦੇ ਨਾਲ। ਸੋ ਉਹਦਾ ਜਨਮ ਵੀ ਮੰਨਿਆ ਜਾਂਦਾ ਵੀ ਇਸ ghadauan ਪਿੰਡ ਦੇ ਵਿੱਚ ਹੀ ਹੋਇਆ।
ਹੋ ਜਾਏਗਾ ਨਾਲ, ਫਿਰ ਇਹਦਾ ਵੀ, ਇਹਦੇ ਬਾਰੇ ਵੀ ਉਹ ਦੱਸ ਦੇਣਗੇ।
ਜਗ੍ਹਾ ਜਗ੍ਹਾ ਵੀਰ ਜੀ ਆ ਹੋਸਟਲ ਵੀ ਦਿਸਣ ਲੱਗ ਪਏ ਹੁਣ, ਹਨਾ, ਲੋਕ ਕਿਰਾਏ ਦੇ ਉੱਪਰ ਘਰਾਂ ਦੇ ਵਿੱਚ।
ਪਿੰਡ ਵੀ ਜੀ ਵਾਹਵਾ ਹੈ ਇਹ, ਵਾਹਵਾ ਵੱਡਾ ਹੈ।
ਬਹੁਤ ਵੱਡਾ, ਬਹੁਤ 10,000 ਵੋਟ ਆ ਮੇਰਾ ਖਿਆਲ
ਬਹੁਤ ਵੱਡਾ ਪਿੰਡ ਹੈ ਜੀ।
ਪੁਰਾਣਾ ਪਿੰਡ ਹੈ ਨਾ ਫਿਰ।
ਹਾਂਜੀ, ਇੱਥੇ ਅਲੱਗ-ਅਲੱਗ ਪੱਤੀਆਂ।
ਪੱਤੀਆਂ ਹੀ ਬਹੁਤ ਆ।
ਹਾਂ,
ਸਾਡੇ ਤਾਂ ਪਿੰਡ ਛੋਟੇ ਆ, ਇੱਥੇ ਜਦੋਂ ਪੱਤੀਆਂ ਸੁਣੀ ਦੀਆਂ ਸੀ ਤਾਂ ਘੜੂਏ ਪਿੰਡ ਆ ਕੇ ਪਤਾ ਲੱਗਦਾ ਵੀ ਇੱਥੇ ਪੱਤੀਆਂ। ਤੇ ਉਹਨੇ ਨਛੱਤਰ ਸਿੰਘ ਦੀ ਗੱਲ ਕੀਤੀ ਸੀ ਹਨਾ। ਇਹ ਮਿਸਤਰੀ ਪਾਲ ਲਾਲ।
ਆਹ ਵੇਖੋ, ਇਹ ਆ ਗਏ ਸਤਪਾਲ ਸਿੰਘ, sarablohDeBhande ਬਣਦੇ ਆ ਤੇ
ਹਾਂ, ਸਕੂਲ ਤੋਂ ਅੱਗੇ ਜਾਂਦੇ ਸੀ।
ਹਾਂ, ਉਹਨੂੰ ਪੁੱਛਦੇ ਆ ਬੱਚਿਆਂ ਨੂੰ ਨਛੱਤਰ ਦਾ।
ghadauan.
ਇਹ ਭਾਂਡੇ ਜਿਹੜੇ ਸਰਬਲੋਹ ਦੇ ਬਣਾਉਂਦੇ ਨੇ, ਨਛੱਤਰ,
ਇਹਨੂੰ ਪੁੱਛੋ।
ਉਹ ਪਿੱਛੇ ਹੋਈ ਆ ਕੋਈ।
ਨਛੱਤਰ ਦਾ ਵੀ ਆ ਜਿਹੜਾ ਨਾਮ ਲਿਖਿਆ ਤਾਂ ਹੋਰ ਕੁਛ ਲਿਖਿਆ?
ਹਾਂਜੀ ਹਾਂਜੀ, ਆਹ ਸਾਹਮਣੇ ਲਿਖਿਆ ਹੋਇਆ ਜਿਹੜਾ ਨਾਮ।
ਅੱਗੇ ਵੀ ਹੈਗਾ ਕੋਈ?
ਅੱਗੇ ਵੀ ਹੈਗਾ ਜੀ, ਇੱਧਰ ਨੂੰ ਮੁੜ ਕੇ ਜੀ।
ਸਾਰਿਆਂ ਤੋਂ ਪੁਰਾਣੇ ਕਿਹੜੇ ਆ?
ਸਭ ਤੋਂ ਪੁਰਾਣਾ ਇੱਕ ਤਾਂ ਉਹ ਦੁਕਾਨ ਹੈ ਜਿੱਥੇ ਉਹ ਪੋਸਟਰ ਜਿਹਾ ਲੱਗਿਆ ਹੋਇਆ ਜੀ, ਉੱਥੇ ਦੁਕਾਨ ਹੈ ਜੀ ਉਹਦੇ ਅੱਗੇ।
ਹਾਂ ਹਾਂ,
ਅੱਛਾ
ਇੱਕ ਆਹ ਹੈ ਜੀ ਸਭ ਤੋਂ ਪੁਰਾਣੀ, ਇਹ ਦੋਏ ਦੁਕਾਨਾਂ ਪੁਰਾਣੀਆਂ ਜੀ।
ਅੱਛਾ, ਠੀਕ ਹੈ। ਨਛੱਤਰ ਅੱਗੇ ਹੈ ਕਿ ਇਹ ਹੈ?
ਨਛੱਤਰ ਦਾ ਹੈ ਜੀ।
ਨਛੱਤਰ ਇਹ ਹੈ? ਅੱਛਾ,
ਨਛੱਤਰ ਜ਼ਿਆਦਾ ਮਸ਼ਹੂਰ ਹੈ ਭਾਜੀ।
ਉਹ ਕਹਿੰਦੇ ਸਕੂਲ ਤੋਂ ਅੱਗੇ।
ਆਪਾਂ ਕਿਹਦੇ ਕੋਲ ਚੱਲੀਏ? ਨਛੱਤਰ ਕੋਲ ਚੱਲੀਏ।
ਲਓ ਜੀ, ਨਛੱਤਰ ਸਿੰਘ ਜੀ ਜ਼ਿਆਦਾ ਮਸ਼ਹੂਰ ਨੇ।
ਦਰਸ਼ਕੋ, ਇੱਥੇ ਪੁਰਾਣੇ ਸਮੇਂ ਤੋਂ ਹੀ ਕਈ ਪਰਿਵਾਰ ਨੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਉਹ ਭਾਂਡੇ ਬਣਾਉਂਦੇ ਨੇ, ਪਰ ਸਾਡਾ ਜਿਹੜਾ ਨਿਸ਼ਾਨਾ ਸੀ ਉਹ ਸੀ ਸਭ ਤੋਂ ਪੁਰਾਤਨ ਨਛੱਤਰ ਸਿੰਘ ਦੀ ਫੈਕਟਰੀ ਵਿੱਚ ਪਹੁੰਚਣਾ ਤੇ ਅਖੀਰ ਨੂੰ ਅਸੀਂ
ਬਾਬੇ ਬਕਾਲੇ ਵਾਲਾ ਸੀਨ ਹੈ ਵੀ ਸਾਰਿਆਂ ਨੇ ਕਹਿਣਾ ਸੀ ਪੁਰਾਤਨ ਸੀ।
ਹਾਂ, ਸਾਰਿਆਂ ਨੇ ਕਹਿਣਾ ਵੀ ਅਸੀਂ ਪੁਰਾਤਨ ਹੈ, ਪਰ ਉਹਨੇ ਤਾਂ ਗੁਰੂ ਜਾਣਦਾ ਕੌਣ ਹੈ ਪੁਰਾਤਨ।
ਨਛੱਤਰ ਸਿੰਘ ਦੀ ਫੈਕਟਰੀ ਤੱਕ ਪਹੁੰਚ ਹੀ ਗਏ।
ਬਾਪੂ ਲੱਗਦਾ ਤੇ ਪੁਰਾਤਨ ਹੀ ਹੈ।
ਐਂਡ ਸੰਸ ਦਾ ਨਾ ਇਹ ਐਂਡ ਸੰਸ ਮਤਲਬ ਇਹ।
ਇਹ ਨੇ ਸੁੱਤੇ।
ਗਰਮੀ ਬਹੁਤ ਸੀ ਤੇ ਅਸੀਂ ਪਹੁੰਚੇ ਸੀ ਲਗਭਗ ਦੁਪਹਿਰ ਦੇ 2 ਵਜੇ, ਇਸ ਕਰਕੇ ਸਾਰੇ ਜਿਹੜੇ ਸਨ ਬਾਪੂ ਜੀ ਹੋਰੀ ਆਰਾਮ ਕਰ ਰਹੇ ਸੀ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਾ ਕੇ ਫਤਿਹ ਬੁਲਾਈ।
ਠੀਕ ਹੋ? ਹਾਂ,
ਪੁੱਛੋ ਵੀ ਨਾਲੇ ਵੜਦੇ ਥੋੜਾ ਬਜ਼ੁਰਗਾਂ ਬਾਰੇ ਜਾਣਕਾਰੀ ਵੀ।
ਨਹੀਂ ਬਾਪੂ ਜੀ, ਤੁਹਾਡਾ ਪਿੰਡ ਮਸ਼ਹੂਰ ਹੈ ਸਰਬਲੋਹ ਦੇ ਉਹਦੇ ਲਈ, ਹਨਾ?
ਬਣਦਾ ਹੀ ਇੱਥੇ ਹੀ ਬਣਦਾ ਜੀ।
ਇੱਥੇ ਹੀ ਬਣਦਾ ਸਭ ਤੋਂ ਵੱਧ।
ਹਾਂਜੀ।
ਤੇ ਕਿੰਨਾ ਕੁ ਪੁਰਾਣਾ ਬਣਦਾ ਇਹ?
ਇਹ ਗੁਰੂ ਸਾਹਿਬ ਦੇ ਟਾਈਮ ਦਾ ਬਣਦਾ ਜੀ।
1660 ਵਿੱਚ ਗੁਰੂ ਹਰਿਰਾਏ ਸਾਹਿਬ ਜੀ ਆਏ ਤੇ 60 ਵਿੱਚ।
1600 ਗੁਰੂ ਹਰਿਰਾਏ ਸਾਹਿਬ
ਹਾਂਜੀ, ਗੁਰੂ ਹਰਿਰਾਏ ਸਾਹਿਬ ਜੀ ਆਏ ਤੇ ਹਾਂ, ਇਸ ਨਗਰ ਵਿੱਚ ਹਾਂ।
ਇਸ ਨਗਰ 'ਚ ghadauan.
ਫਿਰ ਬਜ਼ੁਰਗ ਬਣਾ ਕੇ ਲੈ ਕੇ ਤੇ ਭਾਂਡਾ ਉਹਨਾਂ ਵਾਸਤੇ, ਇਹਦਾ ਮਤਲਬ ਪਹਿਲਾਂ ਹੀ ਬਣਦੇ ਹੋਣਗੇ ਫਿਰ।
ਉੱਚੀ ਥੋੜ੍ਹਾ ਜਿਹਾ। ਜੇ ਗੁਰੂ ਸਾਹਿਬ ਬਣਾਉਣ ਵਿੱਚ ਆਏ ਤਾਂ ਇਹਦਾ ਮਤਲਬ ਪਹਿਲਾਂ ਬਣਦੇ ਸੀ,
ਬਣਦੇ ਜੀ।
ਬਣਾਉਣ ਨਹੀਂ ਤੇ ਵੈਸੇ ਆਏ ਤੇ ਜੀ ਇੱਥੇ ਰਹਿ ਤੇ ਗੁਰਦੁਆਰਾ।
ਵੈਸੇ ਆਏ ਸਨ, ਫਿਰ ਉਹਨਾਂ ਨੇ ਖਰੀਦੇ ਆ ਕੇ ਇੱਥੇ।
ਨਾ, ਖਰੀਦੇ ਨਹੀਂ ਜੀ, ਉਹ ਤਾਂ ਵਰ ਦੇ ਗਏ, ਦੇਖ ਕੇ ਖੁਸ਼ ਹੋ ਗਏ ਬੜੇ ਵੀ ਸੇਵਾ ਪ੍ਰਵਾਨ ਹੈ ਤੁਹਾਡੀ ਮਹਾਰਾਜ ਮਿਸਤਰੀ ਸਾਹਿਬ, ਹੁਣ ਦਸਵੇਂ ਜਾਮੇ ਵਿੱਚ ਆਵਾਂਗੇ, ਫਿਰ ਇਹ ਤੁਹਾਡੇ ਸੋਨੇ ਦੇ ਭਾਅ ਵਿਕਣਗੇ।
ਹਾਂ, ਅੱਛਾ ਅੱਛਾ,
ਅੱਜ ਹੁਣ ਸੋਨੇ ਦੇ ਭਾਅ ਵਿਕੇ।
ਹਾਂ, ghadauan ਪਿੰਡ ਦੇ sarablohDeBhande ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਨੇ ਵਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫਿਰ ਦੁਬਾਰਾ ਇੱਥੇ ਆ ਕੇ ਬਖਸ਼ਿਸ਼ਾਂ ਕੀਤੀਆਂ।
ਇੱਕ ਤਾਂ ਕੜਾਹੀ ਦਿਖਾਓ ਬਜ਼ੁਰਗੋ ਵੀ ਜੀ ਚ
ਅੱਛਾ, ਆ ਆਪਣੇ ਉਹ ਛੰਨੇ ਹਨਾ,
2-2.5 ਕਿਲੋ ਦਾ ਨਿਸ਼ਾਨ।
ਬਾਟੇ
ਇਹ ਤਿਆਰ ਨਹੀਂ ਬਾਬਾ ਜੀ, ਤਿਆਰ
ਆਹ ਬਾਟੇ ਨੇ ਜੀ ਨਿਹੰਗਾ ਸਿੰਘਾਂ ਵਾਲੇ।
ਉਧਰ,
ਇੱਧਰ ਪਏ ਤਿਆਰ ਬਾਬਾ ਸਾਹਿਬ।
ਤਿਆਰ ਇੱਧਰ ਹੈ ਜੀ, ਤਿਆਰ ਨਹੀਂ ਹੈਗੇ।
ਇਹ ਤਾਂ
ਅੱਛਾ,
2.5 ਕਿਲੋ ਦਾ ਪ੍ਰਸ਼ਾਦ ਬਣ ਜੇ।
2.5 ਕਿਲੋ ਕਿੰਨਾ ਘੀ ਦਾ?
sarablohDeBhande।
ਹਾਂ, 2.5 ਕਿਲੋ ਘਿਓ ਦਾ ਪ੍ਰਸ਼ਾਦ ਬਣਦਾ ਜੀ।
ਕੱਲੇ ਘੀ ਦੀ ਹੈ?
2-2.5 ਕਿਲੋ, ਹਾਂਜੀ।
ਕੱਲਾ ਘੀ ਪਾਉਣਾ 2.5 ਕਿਲੋ?
ਪਾਓ 2-2.5 ਕਿਲੋ ਦਾ ਘਿਓ, ਫਿਰ ਵਿੱਚ ਰਬੜੀ ਵੀ ਕੱਟ।
ਲਓ ਜੀ, ਅੱਜ ਤੁਹਾਨੂੰ ਪੰਜਾਬ ਦੀ ਸਭ ਤੋਂ ਮਸ਼ਹੂਰ
ਇਹ ਚੱਕਲੇ।
sarablohDeBhandeਆਂ ਦੀ ਨਗਰੀ ਦਿਖਾ ਰਹੇ ਹਾਂ।
ਚੱਕਲੇ।
ਵਾਹ ਜੀ ਵਾਹ,
ਪਲੇਟ ਨਹੀਂ ਹੈ ਜੀ ਇਹ, ਤਵਾ ਹੈ ਜੀ।
ਤਵਾ।
ਤਵੇ ਹੀ ਤਵੇ ਪਏ ਨੇ। ਆਹ ਨਵੇਂ ਤਰੀਕੇ ਦੇ ਵੀ ਬਣਨ ਲੱਗ ਪਏ ਹੁਣ, ਆਹ ਜਿਵੇਂ ਹੁਣ ਸਿੱਧੇ ਜਿਹੇ ਬਣਦੇ ਆ। ਇਹ ਕੜਾਹੀਆਂ ਸਰਬਲੋਹ ਦੀਆਂ, ਵੱਡੇ ਕੜਾਹੀਆਂ, ਬਾਟੇ ਨਿਹੰਗਾ ਸਿੰਘਾਂ ਵਾਲੇ ਬਾਟੇ,
ਠੰਡਾ ਪਿਆ ਜੀ, ਉਹ ਸਾਹਮਣੇ ਠੰਡਾ ਪਿਆ, ਉਹ ਦੇਖੋ।
ਖੰਡੇ ਦੇ ਵੀ ਦਰਸ਼ਨ ਕਰੋ, ਸਰਬਲੋਹ ਦਾ ਖੰਡਾ ਜੀ, ਉਹ ਦੇਖੋ ਵੀਰ ਜੀ,
ਨਿਹੰਗਾ ਸਿੰਘਾਂ ਦੇ ਬਾਟੇ। ਕਿਹੜਾ ਜੀ?
ਖੰਡਾ ਬਾਟਾ।
ਬਾਹਰ ਕੱਢ ਲਓ,
ਹਾਂ
ਬਾਹਰ ਕੱਢ ਲਓ, ਬਾਹਰ।
ਜੀ, ਕੱਢੋ ਜੇ ਬਾਹਰ।
ਅੰਮ੍ਰਿਤ ਸੰਚਾਰ ਵਾਲੇ ਦਾ।
ਅੱਛਾ, ਇਹ
ਅੰਮ੍ਰਿਤ ਸੰਚਾਰ ਦਾ, ਅੰਮ੍ਰਿਤ
ਸਰਬਲੋਹ ਦਾ ਖੰਡਾ ਹੈ, ਅੰਮ੍ਰਿਤ ਸੰਚਾਰ ਵੇਲੇ
ਅੰਮ੍ਰਿਤ ਵਰਤਿਆ।
ਵਰਤਿਆ ਜਾਂਦਾ ਜੋ, ਹਨਾ। ਅੱਜ ਵੀ ਪੰਜ ਪਿਆਰੇ ਸਰਬਲੋਹ ਦਾ ਹੀ ਖੰਡਾ ਵਰਤਦੇ ਆ।
ਸਦਾ ਹੀ ਵਰਤੇ ਜੀ।
ਲਓ ਜੀ, ਆਹ ਵੱਡੀ ਦੇਗ ਬਾਪੂ ਜੀ, ਆਹ ਵੱਡੀ ਦੇਗ ਹੈ।
ਹਾਂਜੀ ਹਾਂਜੀ
ਇਹਦਾ ਕਿੰਨਾ ਕੁ ਇਹਦਾ ਉਹ ਹੋਏਗਾ? ਇਹ ਕੜਾਹੇ ਪਏ ਆ
ਹਾਂਜੀ।
ਇਧਰ ਪਾਸੇ, ਇਹ ਵੱਡਾ ਕੜਾਹਾ ਪਿਆ। ਅੱਛਾ, ਤੁਹਾਡਾ ਨਾਮ ਕੀ ਹੈ ਵੀਰ ਜੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਹਰਦੇਵ ਸਿੰਘ ਜੀ। ਅੱਛਾ, ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਪਹਿਲਾਂ, ਜਿਵੇਂ ਹੁਣ ਨਵੇਂ ਤਰ੍ਹਾਂ ਦੇ ਭਾਂਡੇ ਆ ਗਏ, ਡਿਜ਼ਾਈਨਦਾਰ ਭਾਂਡੇ ਲੈ ਕੇ ਲੋਕ ਵਰਤਣ ਲੱਗ ਪਏ, ਹਨਾ। ਚੀਨੀ ਛੱਡੋ, ਹੁਣ ਤੇ ਤਰ੍ਹਾਂ ਤਰ੍ਹਾਂ ਦੇ ਹੀ ਆ ਗਏ ਪਲਾਸਟਿਕ ਦੇ ਭਾਂਡੇ, ਉਹਦੇ ਨਾਲ ਕੁਛ ਫਰਕ ਪਿਆ?
ਉਹਦੇ ਨਾਲ ਤਾਂ ਬਿਮਾਰੀ ਲੱਗੀ ਹੈ ਜੀ ਲੋਕਾਂ ਨੂੰ।
ਬਿਮਾਰੀ ਲੱਗੀ ਹੈ।
ਹਾਂਜੀ, ਦੁਨੀਆ ਬਿਮਾਰ ਵੀ ਖਾ ਖਾ ਕੇ।
ਨਹੀਂ, ਤੁਹਾਡੇ ਕਾਰੋਬਾਰ ਉੱਤੇ ਕੋਈ ਫਰਕ ਪਿਆ?
ਸਾਡੇ ਕਾਰੋਬਾਰ 'ਚ ਤਾਂ ਕੋਈ ਫਰਕ ਨਹੀਂ ਪਿਆ ਜੀ, ਸਾਡਾ ਚੱਲੀ ਜਾਂਦਾ।
ਤੁਹਾਡਾ ਓਨਾ ਹੀ ਚੱਲਦਾ। ਠੀਕ ਹੈ।
ਇਹ ਰੋਗ ਰਹਿਤ ਹੈ ਜੀ, ਉਹ ਉਹਨਾਂ ਨਾਲ ਰੋਗ ਲੱਗਦੇ ਨੇ ਭਾਂਡਿਆਂ ਨਾਲ।
ਅੱਛਾ, ਇੱਕ ਮੈਨੂੰ ਹੋਰ ਦੱਸੋ, ਜਿਵੇਂ ਆਮ ਲੋਹਾ ਤੇ ਸਰਬਲੋਹ 'ਚ ਕੋਈ ਫਰਕ ਹੁੰਦਾ?
ਨਹੀਂ ਜੀ, ਕੋਈ ਫਰਕ ਨਹੀਂ, ਲੋਹਾ ਇੱਕੋ ਚੀਜ਼ ਹੈ, ਲੋਹੇ ਫਰਕ।
ਲੋਹੇ ਨੂੰ ਹੀ ਸਰਬਲੋਹ ਕਿਹਾ ਜਾਂਦਾ ਹੈ।
ਇਹ ਆਪ ਕਰੋ ਖਾਲਸਾ ਹੀ ਬੋਲਿਆਂ ਦੇ ਵਿੱਚ।
ਨਹੀਂ, ਜਿਵੇਂ ਸਟੀਲ ਆ ਨਾ, ਸਟੀਲ ਲੋਹੇ ਚੋਂ ਨਿਕਲਦਾ।
ਹਾਂਜੀ ਭਾਜੀ,
ਸਟੀਲ ਵੀ ਲੋਹਾ ਹੀ ਹੁੰਦਾ, ਪਰ ਉਹ ਰਿਫਾਈਨਡ ਹੁੰਦਾ, ਜਿਵੇਂ ਰਿਫਾਈਨ ਕਰ ਦਿੰਦੇ ਆ। ਸਟੀਲ ਅਸਲ 'ਚ ਰਿਫਾਈਨ ਲੋਹਾ ਹੁੰਦਾ, ਉਹਦੇ ਵਿੱਚੋਂ ਲੋਹੇ ਚੋਂ ਕੱਢਿਆ ਜਾਂਦਾ ਇੱਕ, ਜਿਹਨੂੰ ਜੰਗ ਨਹੀਂ ਲੱਗਦੀ।
ਸਟੀਲ ਨੂੰ ਵੀ ਲੋਹੇ ਚੋਂ ਹੀ ਕੱਢਿਆ ਜਾਂਦਾ ਰਿਫਾਈਨਡ ਕਰਕੇ।
ਸਟੀਲ ਵੀ ਲੋਹਾ ਹੀ ਹੁੰਦਾ ਵੈਸੇ ਅਸਲ ਵਿੱਚ, ਉਹ ਰਿਫਾਈਨਡ ਲੋਹਾ ਹੁੰਦਾ। ਇਹਨੂੰ ਤਾਂ ਸਰਬਲੋਹ ਕਹਿ ਦਿੰਦੇ ਆ ਨਾ ਵੀ ਇਹ ਪਿਓਰ ਲੋਹਾ। ਸਰਬਲੋਹ ਮਤਲਬ ਸਾਰਾ ਲੋਹੇ ਦਾ ਲੋਹਾ ਹੀ ਹੈ ਇਹਦੇ ਵਿੱਚੋਂ ਕੱਢਿਆ,
ਪਿਓਰ ਲੋਹਾ।
100% ਲੋਹਾ।
ਸਟੀਲ ਲੋਹੇ ਚੋਂ ਕੱਢੀ ਹੁੰਦੀ ਹੈ।
ਸਟੀਲ ਨੂੰ ਕੱਢ ਕੇ ਜਿਹੜਾ ਪਿੱਛੇ ਰਹਿ ਜਾਂਦਾ ਉਹ ਸਰਬਲੋਹ ਰਹਿ ਜਾਂਦਾ।
ਨਹੀਂ, ਮਤਲਬ ਇੱਕ ਤਾਂ ਸਰਬਲੋਹ ਹੋ ਗਿਆ, ਇਕੱਠਾ ਹੀ ਹੋ ਗਿਆ ਸਰਬਲੋਹ, ਇੱਕ ਉਹਦੇ ਚੋਂ ਕੱਢ ਕੇ ਸਟੀਲ ਬਣਾ ਲਿਆ।
ਠੀਕ ਹੈ। ਤੇ ਬਾਪੂ ਜੀ, ਇਹ ਜਿਹੜੀ ਤੁਹਾਡੀ ਇਹ ਨਛੱਤਰ ਸਿੰਘ, ਤੁਹਾਡਾ ਨਾਮ ਨਛੱਤਰ ਸਿੰਘ?
ਇਹ ਜੀ ਉਹਦਾ ਇਹਨਾਂ ਦੇ ਡੈਡੀ ਨੇ ਉਹ, ਉਹਨਾਂ ਨੂੰ ਕਰੋ ਗੱਲ, ਉਹ ਮੇਨ ਉਹੀ ਹੈ।
ਅੱਛਾ, ਉਹ ਉਹਨਾਂ ਦੇ ਡੈਡੀ ਜੀ ਸਨ, ਫਾਦਰ ਸਾਹਿਬ ਸਨ।
ਉਹਨਾਂ ਦੇ ਨਾਂ 'ਤੇ ਮਤਲਬ ਹੁਣ ਐਂਡ ਸਨ ਚੱਲਦਾ।
ਅੱਛਾ, ਪਹਿਲਾਂ ਤਾਂ ਆਪਾਂ ਜਿਹੜੀ ਕੜਾਹੀ ਖਰੀਦਣੀ ਆ ਨਾ ਵੀਰ ਜੀ ਹੋਰਾਂ ਨੇ, ਇਹ ਕੜਾਹੀ ਹੈ ਤੇ ਦਰਸ਼ਕੋ ਇਹ ਕੜਾਹੀ ਅਮਰੀਕਾ ਜਾਣੀ ਹੈ।
ਪੱਖਾ ਲਾ ਲੈ ਤੂੰ।
ਕਿਉਂ ਵੀਰ ਜੀ?
ਜੀ ਬਿਲਕੁਲ ਜੀ।
ਕੋਰੀਅਰ ਰਾਹੀਂ ਨਾ ਇਹ ਕੜਾਹੀ ਜਾਣੀ ਹੈ ਅਮਰੀਕਾ।
ਕਿੰਨੇ 12 ਕਿਲੋ, 13 ਕਿਲੋ ਦੀ,
ਕਿੰਨੇ ਕਿਲੋ ਦੀ ਹੋ ਗਈ ਇਹ?
12,900 ਜੀ।
12 ਕਿਲੋ 900।
12,900 ਦੀ, ਲਗਭਗ 13 ਕਿਲੋ ਦੀ ਬਣ ਗਈ।
13।
ਅੱਛਾ, ਇਹਨਾਂ ਨੂੰ ਕਹਿੰਦੇ ਜਿਹੜੇ ਆਹ ਬਣੇ ਹੋਏ ਆ
ਇਹ ਡੋਲੂ ਹੈ ਜੀ।
ਇਹ ਜਿਹੜੇ ਭਾਈ ਸਾਹਿਬ ਜੀ ਆ ਜੋੜ
ਡੋਲੂ ਤਾਂ ਕਿਹੜੇ ਆ ਵੀਰ ਜੀ? ਇਹ ਤਾਂ
ਇਹ ਡੋਲੂ ਹੈ, ਨਿਹੰਗ ਸਿੰਘ ਵਰਤੇ ਇਹਦੇ ਦਾਲ ਸਬਜ਼ੀ ਬਣਾਉਂਦੇ।
ਆ ਇਹਨਾਂ ਵਿੱਚ,
ਨਿਹੰਗਾ ਸਿੰਘਾਂ ਵਾਲੇ ਡੋਲੂ ਆ ਇਹ।
ਦਾਲ ਸਬਜ਼ੀ ਵਾਸਤੇ।
ਕਾਹਦੇ ਵਾਸਤੇ? ਦਾਲ ਸਬਜ਼ੀ ਵਾਸਤੇ ਜਿਹੜੇ ਨਿਹੰਗ ਸਿੰਘ ਵਰਤਦੇ ਆ।
ਦਾਲ ਸਬਜ਼ੀ।
ਇਹ ਜੋੜ ਜਿੱਦਾਂ ਥੋੜ੍ਹੇ ਥੋੜ੍ਹੇ ਦਿਸ ਰਹੇ ਆ, ਇਹ ਇੱਦਾਂ ਹੀ ਰਹਿਣਗੇ ਜਾਂ?
ਹਾਂਜੀ, ਠੀਕ ਹੈ ਜੀ, ਤਿਆਰ ਕਰਕੇ ਰੱਖੀ।
ਹਾਂਜੀ,
ਅੱਛਾ ਜੀ, ਨਛੱਤਰ ਸਿੰਘ ਤੁਹਾਡੇ ਫਾਦਰ ਸਾਹਿਬ ਸੀ।
ਹਾਂਜੀ ਹਾਂਜੀ।
ਅੱਛਾ, ਫਿਰ ਇਹ ਤੁਹਾਡਾ ਤੁਸੀਂ ਕਿੰਨੇ ਕੁ ਪੀੜ੍ਹੀਆਂ ਤੋਂ ਕੰਮ ਕਰਦੇ ਆ ਰਹੇ ਹੋ?
ਤੇ ਸਾਨੂੰ ਅੱਠਵੀਂ ਪੀੜ੍ਹੀ ਤੱਕ ਦਾ ਪਤਾ, ਸਾਨੂੰ ਅੱਠਵੀਂ ਪੀੜ੍ਹੀ ਚੱਲ ਰਹੀ ਹੈ ਇਸ ਟਾਈਮ।
ਇੱਧਰ ਆ ਜਾਓ ਮਾੜਾ, ਇੱਧਰਲੇ ਪਾਸੇ ਨੂੰ ਨਾ। ਅੱਛਾ, ਤੁਹਾਡੀ 8ਵੀਂ ਪੀੜ੍ਹੀ ਚੱਲ ਰਹੀ ਹੈ, ਸਰਬਲੋਹ ਦਾ ਕੰਮ ਕਰਦੇ ਆ ਜੀ।
ਚੱਲ ਰਹੀ ਹੈ ਜੀ। ਹਾਂਜੀ ਹਾਂਜੀ
ਅੱਛਾ,
ਜਿੰਨਾ ਕੁ ਪਤਾ ਉਸ ਤੋਂ ਪਿੱਛੋਂ ਦਾ ਚੱਲਦਾ ਹੁੰਦਾ।
ਬਹੁਤ ਪੁਰਾਣਾ ਤੁਸੀਂ ਕਰਦੇ ਹੋ, ਜੱਦੀ ਪੁਸ਼ਤੀ ਕੰਮ।
ਹਾਂਜੀ, ਜੱਦੀ ਪੁਸ਼ਤੀ ਕੰਮ ਇਹੀ ਹੈ।
8 ਪੀੜ੍ਹੀਆਂ ਦਾ ਤੁਹਾਨੂੰ ਪਤਾ ਹੈ, ਉਸ ਤੋਂ ਪਹਿਲਾਂ ਵੀ ਹੋ ਸਕਦੀਆਂ ਵੀ ਕਰਦੀਆਂ ਸੀ ਕਿ ਨਹੀਂ ਕਰਦੀਆਂ ਸੀ,
ਹਾਂਜੀ, ਉਸ ਤੋਂ ਪਹਿਲਾਂ ਦਾ ਨਹੀਂ। ਹਾਂਜੀ, ਕਰਦੇ ਨੇ ਤਾਂ ਹੀ ਬਣਦੇ ਜੀ ਇੱਥੇ।
ਤਾਂ ਹੀ ਬਣਦੇ ਆ ਇੱਥੇ। ਠੀਕ।
ਉਹ ਬਣਾ ਲਓ ਅੱਠਵੀਂ,
ਸਭ ਤੋਂ ਪੁਰਾਤਨ ਹੁਣ ਤੁਸੀਂ ਹੋ ਇਸ ਪਿੰਡ ਵਿੱਚ,
ਇਹ ਪੰਜ ਛੇ ਘਰ ਹੋਰ ਵੀ ਹੈ।
5-6 ਘਰ ਹੋਰ ਵੀ ਨੇ।
ਉਹ ਤੁਹਾਡੇ ਵਿੱਚੋਂ ਹੀ ਹੈ ਜੀ ਅੱਗੇ ਅੱਗੇ ਪਰਿਵਾਰ?
ਹਾਂਜੀ, ਵਿੱਚ ਇੱਕੇ ਗੋਤ ਹੈ,
ਅੱਠ ਪੀੜ੍ਹੀਆਂ ਮਤਲਬ
ਤੁਹਾਡਾ ਹੀ ਜਿਹੜਾ ਭਾਈਚਾਰਾ ਉਹ ਮੈਂ ਤੁਹਾਡਾ ਹੀ ਇੱਕੋ ਹੀ ਗੋਤ ਦੇ ਨੇ ਸਾਰੇ।
ਇੱਕੇ ਗੋਤ ਹੈ ਸਰ।
ਇੱਕੋ ਤੋਂ ਅੱਗੇ ਅੱਗੇ ਅਲੱਗ ਅਲੱਗ ਹੋ ਗਿਆ,
ਹਾਂਜੀ ਹਾਂਜੀ।
ਹਾਂ, ਅੱਗੇ ਪਰਿਵਾਰ ਵੱਧਦੇ ਗਏ ਹੌਲੀ ਹੌਲੀ।
ਜਿਵੇਂ ਚਾਚੇ ਤਾਏ ਹੋ ਗਏ ਇਸ ਤਰ੍ਹਾਂ।
ਹਾਂ, ਚਾਚੇ ਤਾਇਆਂ ਦੇ ਪਰਿਵਾਰ ਅੱਗੇ ਵੱਧਦੇ ਗਏ।
ਇਹਨਾਂ ਨੂੰ ਪੀੜ੍ਹੀਆਂ ਦਾ ਯਾਦ
ਇਹ ਮਸ਼ੀਨ,
ਇਹ ਡਰਿਲ ਮਸ਼ੀਨ ਹੈ ਜੀ।
ਅੱਛਾ, ਇਹ ਡਰਿਲ ਮਸ਼ੀਨ ਹੈ। ਇਹਦੇ 'ਤੇ ਕੀ ਕੀਤਾ ਜਾਂਦਾ?
ਇਹ ਹੋਲ ਮਾਰਨ ਵਾਸਤੇ।
ਕੰਡੀਆਂ ਕੱਢਣ,
ਅੱਛਾ, ਬਰਤਨਾਂ ਵਿੱਚ ਹੋਲ ਕਰਨ ਵਾਸਤੇ।
ਨਹੀਂ, ਬਰਤਨਾਂ ਵਾਸਤੇ ਨਹੀਂ, ਕਈ ਦਫਾ ਗੇਟਾਂ ਗੂਟਾਂ ਦਾ ਕੰਮ ਆ ਜਾਂਦਾ ਸਾਡੇ ਕੋਲ, ਉਹ ਵੀ ਕਰ ਦਈਦਾ।
ਅੱਛਾ, ਲੋਹੇ ਵਿੱਚ ਕਿਸੇ ਤਰ੍ਹਾਂ ਦਾ ਵੀ ਸੁਰਾਖ ਮਾਰਨਾ ਉਹਦੇ ਲਈ ਹੁੰਦਾ ਇਹ।
ਹਾਂਜੀ ਹਾਂਜੀ।
ਇਹਨਾਂ ਨੂੰ ਪੀੜ੍ਹੀਆਂ ਯਾਦ ਆਉਂਦੀਆਂ।
ਪੀੜ੍ਹੀਆਂ ਤੁਹਾਨੂੰ ਯਾਦ ਨੇ ਵੀਰ ਜੀ?
ਹਾਂਜੀ।
ਤੁਹਾਨੂੰ ਤੁਹਾਡੇ ਬਜ਼ੁਰਗਾਂ ਦੇ ਕਿੰਨੇ ਕੁ ਨਾਮ ਯਾਦ ਨੇ?
ਬਜ਼ੁਰਗਾਂ ਦੇ ਨਾਂ ਜਿਹੜੇ ਮੇਰੇ ਫਾਦਰ ਦੇ ਪੜਦਾਦਾ ਜੀ ਦੇ, ਉਹਦਾ ਨਾਮ ਤਾਂ ਮੰਗਲ ਸਿੰਘ।
ਮੰਗਲ ਸਿੰਘ।
ਪੜਦਾਦੇ ਦਾ ਨਾਂ ਜੀ।
ਤੁਹਾਡੇ ਪੜਦਾਦੇ ਦਾ ਨਾਮ?
ਹਾਂ, ਮੇਰੇ ਫਾਦਰ ਦੇ ਪੜਦਾਦੇ ਦਾ ਨਾਮ ਮੰਗਲ ਸਿੰਘ।
ਮੰਗਲ ਸਿੰਘ।
ਮੰਗਲ ਸਿੰਘ ਦੇ ਅੱਗੇ ਸਪੁੱਤਰ ਦੇ ਉਦੇ ਰਾਮ, ਤੁਲੇ ਰਾਮ।
ਅੱਛਾ।
ਤੁਲੇ ਰਾਮ ਦੇ ਸਪੁੱਤਰ ਦੇ ਜੀ, ਉਦੇ ਰਾਮ ਤੁਲੇ ਰਾਮ ਦੇ ਸਪੁੱਤਰ ਨਰਾਤਾ ਰਾਮ।
ਨਰਾਤਾ ਰਾਮ।
ਹਾਂਜੀ, ਉਹ ਸਾਡੇ ਦਾਦਾ ਜੀ ਫੋਟੋ ਜੀ।
ਆਹ ਹੈ ਜਿਨ੍ਹਾਂ ਨੇ ਇਹ, ਇਹਨਾਂ ਦਾ ਕੀ ਨਾਮ ਸੀ?
ਨਰਾਤਾ ਰਾਮ। ਨਰਾਤਾ ਰਾਮ।
ਨਰਾਤਾ ਰਾਮ ਜੀ। ਤੇ ਫਿਰ ਨਰਾਤਾ ਰਾਮ ਵਿੱਚ ਉਹ ਤੋਂ ਬਾਅਦ ਫਿਰ ਸਿੱਖ ਪਰਿਵਾਰ ਇਹ ਸਿੱਖਾਂ ਵਿੱਚ, ਸਿੱਖੀ ਵਿੱਚ ਕਦੋਂ ਪ੍ਰਵੇਸ਼ ਕੀਤਾ ਫਿਰ ਤੁਹਾਡੇ ਬਜ਼ੁਰਗਾਂ ਨੇ?
ਇਹ ਇਹਨਾਂ ਦੇ ਸਪੁੱਤਰ 6 ਹੈ ਜੀ।
ਅੱਛਾ, ਨਰਾਤਾ ਰਾਮ ਜੀ ਦੇ 6 ਪੁੱਤਰ ਹੈ।
ਹਾਂਜੀ।
ਓਕੇ।
ਬਾਕੀ 3 ਸਰਵਿਸਮੈਨ ਤੇ ਜੀ।
ਠੀਕ ਹੈ।
ਬਾਕੀ 3 ਅਸੀਂ ਇਹੀ ਕੰਮ ਕਰਦੇ।
ਫਿਰ ਸਿੱਖੀ ਸਰੂਪ ਦੇ ਵਿੱਚ ਆ ਕੇ ਬਾਅਦ 'ਚ ਹਨਾ।
ਹਾਂਜੀ। ਮੇਰੇ ਤਾਏ ਦੇ ਉਹ ਨੌਕਰੀ ਕਰਦੇ ਤੇ ਆਪਣੇ ਪਾਣੀਪਤ ਵੂਲਨ ਮਿਲ 'ਚ।
ਹੂੰ।
ਬਾਕੀ ਦੂਸਰੇ ਤਾਏ ਤੇ ਉਹਨਾਂ ਟਰੱਕ ਬਾਡੀ ਦਾ ਕੰਮ।
ਅੱਛਾ, ਇੱਕ ਗੱਲ ਹੋਰ ਦੱਸੋ, ਜਿਹੜਾ ਸਰਬਲੋਹ ਆ ਤੁਸੀਂ ਇਹ ਲੈ ਕੇ ਕਿੱਥੋਂ ਆਉਣੇ ਹੋ ਪਹਿਲਾਂ?
ਲੁਧਿਆਣਾ ਜੀ।
ਕੱਚਾ ਮਾਲ?
ਲੁਧਿਆਣਾ ਜੀ।
ਕੱਚਾ ਮਾਲ ਲੁਧਿਆਣੇ?
ਲੁਧਿਆਣਾ ਤੋਂ।
ਲੁਧਿਆਣਾ ਲੋਹਾ ਫੈਕਟਰੀ ਚੋਂ?
ਹਾਂਜੀ ਹਾਂਜੀ।
ਉੱਥੋਂ ਆਉਂਦਾ।
ਹਾਂਜੀ।
ਠੀਕ। ਚਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਜੇ ਕਿਸੇ ਨਹੀਂ, ਤੁਸੀਂ ਹੁਣ ਜਿਹੜਾ ਇਹ ਤੁਹਾਡੇ ਇਹ sarablohDeBhande ਜਿਹੜੇ, ਇਹ ਕਿੱਥੋਂ ਕਿੱਥੋਂ ਤੱਕ ਜਾਂਦੇ ਆ?
ਹਾਂਜੀ, ਤਕਰੀਬਨ ਆਲ ਵਰਲਡ 'ਚ ਜਾਂਦੇ ਜੀ।
ਪੂਰੇ ਸੰਸਾਰ, ਆਲ ਵਰਲਡ ਵਿੱਚ?
ਹਾਂਜੀ।
ਨਹੀਂ, ਤੁਹਾਨੂੰ ਸਿੱਧੇ ਆਰਡਰ ਆ ਜਾਂਦੇ ਆ ਇਹ ਜਾਂ ਮਤਲਬ ਕਿ ਸੰਗਤਾਂ ਆਪ ਲੈ ਕੇ ਜਾਂਦੀਆਂ?
ਸਿੱਧੇ ਵੀ ਆਏ ਨੇ, ਸੰਗਤ ਵੀ ਆ ਜਾਂਦੀ ਹੈ, ਗੁਰਦੁਆਰਾ ਸਾਹਿਬ 'ਤੇ ਵੀ ਜਾਂਦੇ ਜੀ।
ਮੰਨ ਲਓ ਕਿਸੇ ਅਮਰੀਕਾ ਦੇ ਵਿੱਚ ਕਿਸੇ ਇੱਧਰ ਪਾਸੇ ਅਮਰੀਕਾ ਦੇ ਵਿੱਚ ਕਿਸੇ ਗੁਰਦੁਆਰਾ ਸਾਹਿਬ ਨੇ ਤੁਹਾਡੇ ਕੋਲੋਂ ਭਾਂਡੇ ਮੰਗਾਉਣੇ ਆ ਸਰਬਲੋਹ ਦੇ,
ਨਹੀਂ, ਸਾਤੇ ਤਾਂ ਇੱਥੇ ਕੋਈ ਜਿਹੜੇ ਉੱਧਰ ਡੀਲ ਕਰਦਾ ਉਹ ਲੈ ਕੇ ਜਾਂਦੇ ਸਾਤੇ।
ਤੁਹਾਡੇ ਕੋਲ ਸਿੱਧੇ ਨਹੀਂ ਮੰਗਾ ਸਕਦੇ?
ਸਿੱਧੇ ਨਹੀਂ, ਉਹ ਜਿਹੜਾ ਉੱਧਰ ਬੰਦਾ ਰਹਿ ਰਿਹਾ ਨਾ ਇੱਧਰ ਦਾ, ਆਪਣੇ ਇੰਡੀਆ ਦਾ, ਉੱਥੇ ਅੱਗੇ ਜਾ ਕੇ ਸੇਲ ਕਰਦੇ ਆ ਜੀ।
ਹੂੰ। ਓਕੇ। ਸੇਲ ਕਰਦੇ ਆ।
ਸੇਲ ਨਾਲ ਵੀ ਮੰਗਾਦੇ, ਵੈਸੇ ਵੀ ਮੰਗਾਉਂਦੇ ਆਪਣੇ ਪਰਿਵਾਰ ਵੀ।
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਵੀ ਮੰਗਾ ਲੈਂਦੇ।
ਪਰਿਵਾਰ ਵੀ ਮੰਗਾ ਲੈਂਦਾ ਜੀ।
ਤੇ ਜੇ ਤੁਹਾਨੂੰ ਸਿੱਧਾ ਆਰਡਰ ਕਰਨਾ ਹੋਵੇ ਫਿਰ?
ਸਿੱਧਾ ਵੀ ਆ ਜਾਂਦਾ ਜੀ ਫੋਨ, ਅਸੀਂ ਕੋਰੀਅਰ ਕਰ ਦਿੰਦੇ, ਕੋਰੀਅਰ ਕਰ ਦਿੰਦੇ।
ਤੁਸੀਂ ਸਿੱਧਾ ਭੇਜ ਦਿੰਦੇ ਹੋ? ਪੂਰੀ ਦੁਨੀਆ ਵਿੱਚ ਕਿਤੋਂ ਵੀ ਤੁਹਾਡੇ ਕੋਲੋਂ ਜਿਹੜੇ ਇਹ ਭਾਂਡੇ ਸਰਬਲੋਹ ਦੇ ਮੰਗਵਾ ਸਕਦੇ ਆ?
ਹਾਂਜੀ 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 ਹਾਂਜੀ
ਹਰ ਥਾਂ ਤੁਸੀਂ ਭੇਜ ਦਿੰਦੇ ਹੋ।
ਹਾਂਜੀ
ਠੀਕ। ਅੱਛਾ, ਜੇ ਕਿਸੇ ਨੇ ਤੁਹਾਡੇ ਕੋਲੋਂ ਭਾਂਡੇ ਮੰਗਵਾਉਣੇ ਹੋਣ ਸਰਬਲੋਹ ਦੇ, ਮੰਨ ਲਓ ਕੈਨੇਡਾ ਅਮਰੀਕਾ ਤੋਂ ਮੰਗਵਾਉਣੇ ਨੇ, ਤੁਹਾਡਾ ਸੰਪਰਕ ਨੰਬਰ ਦੱਸ ਦਿਓ।
ਹਾਂਜੀ। 98726
98726
34169।
34169। ਨਾਮ ਕੀ ਤੁਹਾਡਾ?
ਬਜ਼ੁਰਗਾਂ ਦਾ ਨਾਮ ਨਛੱਤਰ ਸਿੰਘ ਜੀ।
ਨਛੱਤਰ ਸਿੰਘ ਦਰਸ਼ਕੋ ਨਾਮ ਹੈ ਜੇ।
78 8100 ਜੀ।
78 ਨਛੱਤਰ ਸਿੰਘ।
78 8000 8100 phone number.
ਉਹ ਫੋਨ ਨੰਬਰ ਹੈ ਜੀ।
ਉਹ ਪੂਰਾ ਬੋਲੋ।
78 8000 8100।
78।
8000 8100।
8100, ਠੀਕ ਹੈ ਜੀ। ਇਹ ਨੰਬਰ ਦਰਸ਼ਕੋ ਤੁਸੀਂ ਕੈਨੇਡਾ, ਅਮਰੀਕਾ, ਯੂਰਪ ਕੰਟਰੀ ਕਿਤੇ ਵੀ ਬੈਠੇ ਤੁਸੀਂ sarablohDeBhande ਇਹਨਾਂ ਨੰਬਰਾਂ ਦੇ ਉੱਪਰ ਮੰਗਵਾ ਸਕਦੇ ਹੋ। ਇਹ ਅਸੀਂ ਨੰਬਰ ਜਿਹੜੇ ਹੈਗੇ ਨੇ ਇਹ ਤੁਹਾਨੂੰ ਸਕਰੀਨ ਦੇ ਉੱਪਰ ਵੀ ਆਪਾਂ ਨਾਲ ਨਾਲ ਐਡ ਕਰ ਦਿਆਂਗੇ।
ਸਕਰੀਨ ਤੇ
ਉਹ ਬਾਹਰ ਫੋਟੋ ਲਿਖਿਆ ਹੋਇਆ ਵੀ ਬੋਰਡ ਦੀਵਾਰ 'ਤੇ।
ਬੋਰਡ ਵੀ ਲੈ ਲਓ।
ਇੱਧਰ ਬਾਹਰ ਲਿਖਿਆ ਹੋਇਆ।
ਹਾਂਜੀ, ਬਾਹਰ ਦੀਵਾਰ 'ਤੇ ਲਿਖਿਆ ਹੋਇਆ।
ਆਹ ਵੇਖੋ ਨਾਲ ਨਾਲ ਆਹ ਕੀ ਬਣ ਰਿਹਾ?
ਇਹ ਕੜਾਹੀਆਂ ਫਲੈਟ ਬਾਹਰ ਇਹੀ ਚੱਲਦੀਆਂ ਜੀ।
ਇਹ ਬਾਹਰ ਜਾਣ ਵਾਸਤੇ ਹੈ?
ਇਹ ਬਾਹਰ ਵਾਸਤੇ ਅੱਜ ਗਿਆ ਇਹਦੇ ਨਾਲ ਦਾ ਮਾਲ।
ਇਹਦੇ ਨਾਲ ਦਾ ਕਿੱਥੇ ਗਿਆ?
ਇਹ ਇੱਥੇ ਹੁਸ਼ਿਆਰਪੁਰ ਭੇਜਿਆ ਪਹਿਲਾਂ।
ਹੁਸ਼ਿਆਰਪੁਰ ਭੇਜਿਆ, ਉੱਥੋਂ ਬਾਹਰ ਜਾਏਗਾ।
ਉੱਥੇ ਬਾਹਰ ਇਹ ਅਮਰੀਕਾ ਜਾਣਾ ਜੀ।
ਅਮਰੀਕਾ ਜਾਣਾ, ਠੀਕ ਹੈ ਜੀ। ਲਓ ਦਰਸ਼ਕੋ, ਤੁਹਾਨੂੰ ਆਹ ਦਿਖਾ ਦਿੰਨੇ ਆ, ਜੇ ਕਿਸੇ ਨੇ ਕੈਨੇਡਾ, ਅਮਰੀਕਾ ਕਿਤੇ ਵੀ ਦੂਰ ਕਿਸੇ ਥਾਂ ਦੇ ਉੱਪਰ ਵੀ, ਆਹ ਫੋਨ ਨੰਬਰ ਹੈ। 8 ਪੀੜ੍ਹੀਆਂ ਤੋਂ ਇਹ ਕੜਾਹੇ ਕੜਾਹੀਆਂ, ਖੰਡੇ ਬਾਟੇ, sarablohDeBhande ਸਾਰੇ ਬਣਾ ਰਹੇ ਨੇ। ghadauan ਪਿੰਡ ਮੋਹਾਲੀ ਦੇ ਖਰੜ ਦੇ ਬਿਲਕੁਲ ਨਜ਼ਦੀਕ ਪੈਂਦਾ, 10-12 ਕਿਲੋਮੀਟਰ ਦੂਰ। 8 ਪੀੜ੍ਹੀਆਂ ਤੋਂ
ਸਾਬਣ ਕੋਈ ਐਦਾਂ ਕੋਈ ਇੱਕ ਵਾਰੀ ਜਿੱਦਾਂ ਸੁੱਕ ਮਾਰ ਕਰਕੇ ਆਪਾਂ ਕਲੀਨ ਕਰ ਲਿਆ।
sarablohDeBhande ਬਣਾ ਰਹੇ ਨੇ ਇਹ ਪਿੰਡ ਦੇ ਲੋਕ।
ਵੀ ਮਨਾੜ ਜਾਂਦਾ ਇਹ ਰੇਤੇ ਨਾਲ ਰਗੜਾ ਹੀ ਹੋਣਾ ਇਹਦੇ।
ਰੇਤੇ ਨਾਲ ਮਾਰ।
ਇੱਕ ਵਾਰ ਚਾਹੇ ਸਾਰਾ ਮਾਰਨ ਬਾਅਦ 'ਚ ਰੇਤੇ ਨਾਲ
ਨਹੀਂ, sarablohDeBhanਡਿਆਂ ਦੇ ਉੱਤੇ ਜਿਹੜੀ ਹੈਗੀ ਉਹ ਜਰ ਲੱਗੀ ਜਾਂਦੀ ਰਹਿੰਦੀ ਆ, ਉਹਦਾ ਕੋਈ ਹੱਲ ਹੈ ਵੀ ਜਰ ਨਾ ਲੱਗੇ?
ਇਹਨੂੰ ਮਤਲਬ ਨਾਲ ਕੱਪੜੇ ਨਾਲ ਹੀ ਨਾਲ ਪੂੰਝ ਕੇ ਕੱਪੜੇ ਨਾਲ ਸੁਕਾ ਕੇ ਰੱਖੋ।
ਸੁਕਾ ਕੇ, ਸੁਕਾ ਕੇ।
ਫਿਰ ਉਹ ਲੋਹਾ ਨਹੀਂ ਹੈ।
ਅੱਛਾ, ਸੁਕਾ ਕੇ ਮਾਂਜਿਆ ਜਾਵੇ ਬਸ।
ਸੁਕਾ ਕੇ ਬਾਅਦ 'ਚ ਥੋੜ੍ਹਾ ਜਿਹਾ ਤੇਲ ਘੀ ਲਾ ਦਿਓ। ਜੇ ਜ਼ਿਆਦਾ ਲੰਮਾ ਸਮਾਂ ਨਹੀਂ ਤਾਂ ਲੋੜ ਨਹੀਂ ਹੈ। ਜੇ ਹੁਣ ਮੰਨ ਲਓ ਆਪਾਂ ਨਹੀਂ ਵਰਤਣਾ 15 ਦਿਨ ਫਿਰ ਘੀ ਲਾ ਦਿਓ।
ਇਹਨੂੰ ਕੀ ਬੋਲਦੇ ਆ ਆਪਣੇ ਤੇ? ਇਹਨੂੰ ਟੋਪੀਆ ਬੋਲਦੇ ਆ ਸਾਡੇ ਪੰਜਾਬ, ਟੋਪੀਆ ਹੀ ਹੈ ਨਾ ਇਹ ਚਾਹ ਵਾਲਾ।
ਟੋਪੀਆ, ਟੋਪੀਆ। ਹਾਂਜੀ ਹਾਂਜੀ।
ਇਹ ਵੀ sarabloh ਦਾ ਬਣ ਗਿਆ ਟੋਪੀਆ ਵੀ।
ਆ ਪੈਨ ਕਹਿ ਦਿੰਦੇ ਅੰਗਰੇਜ਼ੀ 'ਚ, ਅੰਗਰੇਜ਼ੀ 'ਚ ਪੈਨ ਕਹਿ ਦਿੰਦੇ।
ਉਹ ਆਮ ਤੌਰ ਦੇ ਉੱਤੇ ਸਟੀਲ ਦਾ ਆਉਂਦਾ ਹੁੰਦਾ ਇਹ, ਪਰ ਇੱਥੇ sarabloh ਦਾ ਹੀ ਮਿਲ ਜਾਂਦਾ। ਮਤਲਬ ਕਿ ਜਿੰਨੇ ਸਟੀਲ ਦੇ ਭਾਂਡੇ ਆਪਾਂ ਵੇਖਦੇ ਹਾਂ ਉਹ ਸਾਰੇ ਤੁਹਾਡੇ ਕੋਲ sarabloh 'ਚ ਮਿਲ ਜਾਂਦੇ ਆ।
ਹਾਂਜੀ, ਚਮਚਾ ਵੀ ਮਿਲ ਗਿਆ,
ਚਮਚੇ ਵੀ ਮਿਲ ਜਾਂਦੇ ਆ।
ਆਹ ਦੇਖੋ ਪਏ।
ਚਮਚਾ, ਥਾਲੀ, ਕੌਲੀ।
ਚਮਚੇ ਤੱਕ ਵੀ ਆਮ ਤੌਰ ਉੱਤੇ ਹੁੰਦਾ ਵੀਰ ਜੀ ਵੀ ਚਮਚੇ ਨਹੀਂ sarabloh ਦੇ ਮਿਲਦੇ, ਪਰ ਅੱਜ ਤੁਹਾਨੂੰ ਚਮਚੇ ਵੀ ਦਿਖਾ ਦਿੰਦੇ। ਆਹ ਦੇਖੋ ਜੀ, ਮਤਲਬ ਕਿ sarabloh ਦੇ ਚਮਚੇ ਵੀ ਪਏ ਆ। ਆਮ ਤੌਰ ਤੇ ਵੱਡੇ ਭਾਂਡੇ ਮਿਲ ਜਾਂਦੇ ਆ sarabloh ਦੇ, ਪਰ ਚਮਚੇ ਨਹੀਂ ਮਿਲਦੇ ਆ। sarabloh ਦੇ ਚਮਚੇ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ sarabloh ਦੀ ਕੜਛੀ ਹੈ। ਲੈ sarabloh ਦੀ ਕੜਛੀ ਆਪਾਂ ਵੀਰ ਜੀ ਪਹਿਲੀ ਵਾਰ ਦੇਖ ਰਹੇ ਹਾਂ, ਹਨਾ? ਤੇ ਆਹ sarabloh ਦੇ ਚਮਚ ਇਹ ਵੀ ਪਹਿਲੀ ਵਾਰ ਦੇਖ ਰਹੇ ਹਾਂ ਆਪਾਂ।
ਹਾਂਜੀ।
ਜੋ ਵੀ ਇਹ ਬਾਟੇ ਨਿਹੰਗਾ ਸਿੰਘਾਂ ਵਾਲੇ, ਜਿੰਨੇ ਰਸੋਈ 'ਚ ਭਾਂਡੇ ਹੁੰਦੇ ਆ ਸਾਰੇ sarabloh ਦੇ ਵਿੱਚ ਬਣੇ ਹੋਏ ਮਿਲ ਜਾਂਦੇ ਆ ਇੱਥੋਂ।
ਇਹ 'ਚ ਵੱਡਾ ਸਾਈਜ਼ ਵੀ ਬਣਾਉਂਦੇ ਹੋ ਜੀ?
ਨਾ ਨਾ, ਚੌੜੇ ਵਾਲੇ ਚਾਹੀਦੇ, ਜਿਹੜਾ ਵੀ ਮਿਲ ਗਿਆ। ਪੁੱਛੀ ਕਿੰਨੇ ਇੰਚ ਚੌੜਾ ਆ, ਕਿੰਨੇ ਇੰਚ ਚੌੜਾ ਆ? 2 ਇੰਚ ਜਾਂ ਪੌਣੇ ਕੁ 2 ਇੰਚ ਦਾ ਹੋਵੇ ਜਾਂ 1.5 ਇੰਚ ਥੋੜਾ। ਚਿੱਟੇ ਔਰ ਨੀਲੇ ਲੈਣੇ ਆ।
ਸੋ ਦਰਸ਼ਕੋ, ਇੱਕ ਬੇਨਤੀ ਤੁਹਾਨੂੰ ਸਾਰਿਆਂ ਨੂੰ ਆ, ਆਪਾਂ ਸਾਰੇ ਭੈਣ ਭਰਾ ਹਾਂ ਔਰ ਇੱਕ ਦੂਜੇ ਦੀ ਮਦਦ ਕਰਨੀ ਸਾਡਾ ਫਰਜ਼ ਬਣਦਾ।
ਕਾਲੇ ਵੀ ਲੈ ਲਓ ਭਾਵੇਂ। ਚਿੱਟੇ, ਨੀਲੇ ਔਰ ਕਾਲੇ।
ਸੋ ਜਿਹੜੀਆਂ ਆਪਾਂ ਵੀਡੀਓ ਬਣਾਉਂਦੇ ਹਾਂ ਪੁਰਾਤਨ ਇਤਿਹਾਸਕ ਸਥਾਨਾਂ ਦੀਆਂ, ਪੁਰਾਤਨ ਇਮਾਰਤਾਂ ਦੀਆਂ, ਗੁਰੂ ਸਾਹਿਬਾਨਾਂ ਦੇ ਸਥਾਨ ਦੀਆਂ ਜਾਂ ਇੱਦਾਂ ਦੀ ਜਾਣਕਾਰੀ ਦੀਆਂ, ਦੂਰ ਦੂਰ ਤੱਕ ਜਾ ਕੇ ਜਿਹੜਾ ਹੈ ਉਹਨਾਂ ਨੂੰ ਬਣਾਉਣਾ ਪੈਂਦਾ। ਮਿਹਨਤ ਮੁਸ਼ੱਕਤ ਦੇ ਨਾਲ ਨਾਲ ਹੋਰ ਬਹੁਤ ਸਾਰੇ ਸਾਧਨ ਵੀ ਲੱਗਦੇ ਨੇ। ਇਸ ਕਰਕੇ ਇਹ ਇੱਕ ਸੇਵਾ ਸਮਝ ਕੇ, ਇੱਕ ਫਰਜ਼ ਸਮਝ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿੱਥੇ ਵੀ ਪੰਜਾਬੀ ਬੈਠਾ, ਜਿੱਥੇ ਵੀ ਸਿੱਖ ਬੈਠਾ, ਹਰ ਇੱਕ ਦੇ ਕੋਲ ਇੱਦਾਂ ਦੀਆਂ ਵੀਡੀਓ ਪਹੁੰਚਣੀਆਂ ਚਾਹੀਦੀਆਂ ਨੇ, ਤਾਂ ਜੋ ਉਹ ਆਪਣੇ ਵਿਰਸੇ ਨਾਲ ਵੀ ਜੁੜਿਆ ਰਹਿ ਸਕੇ। ਅਤੇ ਜੇ ਕਿਸੇ ਨੇ ਇੱਦਾਂ ਦੀਆਂ ਵਸਤੂਆਂ, ਜਿਵੇਂ ਅੱਜ ਆਪਾਂ ਇਹ sarablohDeBhande ਦਿਖਾਏ ਆ, ਅਤੇ ਇਹ ਭਾਂਡੇ ਖਰੀਦਣੇ ਵੀ ਚਾਹੁੰਦਾ ਹੋਵੇ, ਮੰਗਵਾਉਣਾ ਵੀ ਚਾਹੁੰਦਾ ਹੋਵੇ ਤਾਂ ਮੰਗਵਾ ਸਕਦਾ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਫੇਸਬੁੱਕ 'ਤੇ ਦੇਖ ਰਹੇ ਹੋ, ਅਤੇ ਫੋਲੋ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। Thank you.